ਸੰਗਤ ਜੀ, ਅੱਜ ਆਪਾਂ ਗੂਜਰੀ ਰਾਗ ਦਾ ਜੋ ਪਦਾ ਹੈ ਉਸ ਦਾ ਉਚਾਰਨ ਸਿੱਖਣਾ ਹੈ। ਬੜੀਆਂ ਸੰਗਤਾਂ ਦਾ ਸੁਨੇਹੇ ਆਏ ਸਨ ਕਿ ਇਸ ਪਦੇ ਦਾ ਉਚਾਰਨ ਦੱਸਿਆ ਜਾਵੇ, ਕਿਉਂਕਿ ਇਹ ਪਦਾ ਸਭ ਤੋਂ ਮਹਿੰਗਾ ਹੈ ਗੁਰਬਾਣੀ ਦਾ ਪਦਾ। ਇਸ ਦਾ ਟੈਸਟ ਲਿਆ ਜਾਂਦਾ ਹੈ। ਜਦੋਂ ਕਿਤੇ ਗ੍ਰੰਥੀ ਸਿੰਘ ਦਾ ਟੈਸਟ ਹੁੰਦਾ ਹੈ, ਇਸ ਪਦੇ ਨੂੰ ਸੁਣਦੇ ਨੇ। ਇੱਕ ਆਪਾਂ ਕੱਲ੍ਹ ਪਦਾ ਕੀਤਾ ਸੀ ਤਲੰਗ ਰਾਗ ਦਾ, ਤੇ ਇੱਕ ਇਹ ਪਦਾ ਹੈ ਗੂਜਰੀ ਰਾਗ ਦਾ। ਟਕਸਾਲ ਦੇ ਵਿੱਚ ਜਦੋਂ ਸੰਥਿਆ ਸੰਪੂਰਨ ਹੋ ਜਾਂਦੀ ਹੈ ਬੱਚੇ ਦੀ, ਜਦੋਂ ਸਰਟੀਫਿਕੇਟ ਦਿੰਦੇ ਨੇ ਤੇ ਇਹ ਪਦਾ ਸੁਣ ਕੇ ਫਿਰ ਦਿੰਦੇ ਨੇ ਕਿ ਇਹ ਪਦਾ ਆਉਂਦਾ ਜਾਂ ਨਹੀਂ ਆਉਂਦਾ। ਕੰਠ ਸੁਣਦੇ ਮੂੰਹ ਜ਼ਬਾਨੀ, ਕਿਉਂਕਿ ਟਕਸਾਲ ਦੀ ਮਰਿਆਦਾ ਹੈ, ਇਹ ਮੂੰਹ ਜ਼ਬਾਨੀ ਕੰਠ ਕਰਾਉਂਦੇ ਨੇ। ਇਹ ਦੋਨੇ ਪਦੇ, ਤਲੰਗ ਰਾਗ ਦਾ ਤੇ ਇਹ ਪਦਾ। ਬਾਕੀ ਬਾਣੀਆਂ ਕੰਠ ਕਰਨੀ ਉਹ ਅਲੱਗ ਗੱਲ ਹੈ, ਇਸ ਪਦੇ ਨੂੰ ਜ਼ਰੂਰ ਕੰਠ ਕਰਾਉਂਦੇ ਨੇ। ਆਪਾਂ ਅੱਜ ਇਹਦਾ ਵਿੱਚ ਇਹਦੇ ਸੰਥਿਆ ਕਰਨੀ ਹੈ ਤੇ ਵਿਸਰਾਮ, ਇਹਦੇ ਮਹਿੰਗੇ ਸ਼ਬਦ ਸਿੱਖਣੇ ਨੇ। ਇਹ 526 ਅੰਗ ਤੇ ਆਉਂਦਾ ਹੈ, 526 ਅੰਗ ਤੇ। ਤੇ ਭਗਤ ਜੈਦੇਵ ਜੀ ਦਾ ਪਦਾ ਹੈ, ਉਹਨਾਂ ਦੀ ਉਚਾਰਨ ਕੀਤੀ ਬਾਣੀ ਹੈ। ਗੂਜਰੀ ਸ੍ਰੀ ਜੈ ਦੇਵ ਜੀਓ ਕਾ ਪਦਾ ਘਰ ਚੌਥਾ। ਇਹਨੂੰ ਗੂਜਰੀ ਬੋਲਣਾ, ਗੁਜਰੀ ਨਹੀਂ ਬੋਲਣਾ। ਇੱਥੇ ਲੱਗੀਆਂ ਦੋ ਦਲੈਂਕੜਾਂ, ਗੂਜਰੀ।
ਗੂਜਰੀ।
ਹਾਂ, ਸ੍ਰੀ ਬੋਲਣਾ, ਸ਼੍ਰੀ ਨਹੀਂ ਬੋਲਣਾ। ਸੱਸੇ ਦੇ ਪੈਰ ਵਿੱਚ ਬਿੰਦੀ ਲਾ ਕੇ ਨਹੀਂ ਉਚਾਰਨ ਕਰਨਾ, ਕਿਉਂਕਿ ਸੱਸੇ ਦੇ ਪੈਰ ਵਿੱਚ ਬਿੰਦੀ ਕਿਤੇ ਨਹੀਂ ਆਈ ਤੇ ਆਪਦੇ ਕੋਲ ਲਾਉਣੀ ਨਹੀਂ ਗੀ। ਸ੍ਰੀ ਜੈ ਦੇਵ, ਜੈ ਦੇਵ ਪੜ੍ਹਨਾ, ਜੇ ਦੇਵ ਨਹੀਂ ਪੜ੍ਹਨਾ, ਜੈ ਹਾਂ, ਦਲਾਵਾਂ ਲੱਗੀਆਂ।
ਦੇਵ।
ਜੀਓ ਕਾ ਪਦਾ, ਪਦਾ ਪੋਲਾ ਉਚਾਰਨ ਕਰਨਾ ਹੈ। ਘਰ ਚੌਥਾ, ਘਰ ਚਾਰ ਨਹੀਂ ਪੜ੍ਹਨਾ, ਘਰ ਚੌਥਾ ਕਹਿਣਾ ਇਹਨੂੰ। ਲੱਗੀ ਸਮਝ?
ਹਾਂਜੀ।
ਇੱਕ ਓੰਕਾਰ ਸਤਿਗੁਰ ਪ੍ਰਸਾਦ, ਆਪਾਂ ਇਸ ਦਾ ਉਚਾਰਨ ਪਹਿਲਾਂ ਸਿੱਖਿਆ ਹੋਇਆ। ਪਰਮਾਦ ਪੁਰਖ ਮਨੋ ਪਿਮੰ, ਇੱਥੇ ਵਿਸਰਾਮ ਹੈ ਮਨੋ ਪਿਮੰਗ ਤੇ। ਪਰਮਾਦ ਪੁਰਖ ਮਨੋ ਪਿਮੰਗ, ਇਹ ਵੱਖ-ਵੱਖ ਲਿਖੇ ਹੋਏ ਨੇ ਗੁਰਬਾਣੀ ਦੇ ਵਿੱਚ, ਕਈ ਥਾਂ ਤੇ ਇਕੱਠਾ ਲਿਖਿਆ ਹੈ, ਠੀਕ ਹੈ, ਪਰ ਇਹ ਜਿਹੜਾ ਪੁਰਖ ਹੈ ਵੱਖਰਾ ਲਿਖਿਆ ਹੋਇਆ ਹੈ। ਪਰਮਾਦ ਪੁਰਖ ਮਨੋ ਪਿਮੰਗ, ਮਨੋ ਪਿਮੰਗ ਉਚਾਰਨ ਕਰਨਾ ਹੈ। ਕਈ ਸੰਗਤਾਂ ਪੜ੍ਹਦੀਆਂ ਮਨੋਪ ਮਨੋਪ ਪੰਗ, ਜਿਹੜਾ ਮੰਮੇ ਟਿੱਪੀ ਹੈ ਨਾ, ਇਹ ਅੱਡ ਕਰ ਦਿੰਦੀ ਹੈ, ਇਹ ਵੱਖਰਾ ਨਹੀਂ ਕਰਨਾ। ਮਨੋ ਪਿਮੰਗ, ਜਿਹੜਾ ਪੱਪੇ ਸਿਹਾਰੀ ਹੈ, ਮੰਮੇ ਟਿੱਪੀ ਇਹ ਅੱਡ ਕਰਨਾ ਹੈ, ਮਨੋ ਅੱਡ ਕਰਨਾ ਹੈ। ਪੜ੍ਹਨਾ ਇਕੱਠਾ ਹੀ ਹੈ, ਤੁਹਾਨੂੰ ਦੱਸਣ ਵਾਸਤੇ ਮੈਂ ਦੱਸਦਾ ਪਿਆ ਕਿ ਮਨੋ ਪਿਮੰਗ।
ਇਹ ਜਿਹੜਾ ਪੱਪਾ ਨਾ ਮੰਮੇ ਪਾਸੇ ਲਾਉਣਾ ਹੈ, ਮਨੋ ਪੜ੍ਹਨਾ ਹੈ ਤੇ ਪਿਮੰਗ ਇਸ ਤਰ੍ਹਾਂ ਪੜ੍ਹਨਾ ਹੈ। ਹੁਣ ਇਕੱਠਾ ਪੜ੍ਹਨਾ ਹੈ, ਪਰਮਾਦ ਪੁਰਖ ਮਨੋ ਪਿਮੰਗ।
ਪਰਮਾਦ ਪੁਰਖ ਮਨੋ ਪਿਮੰਗ।
ਹਾਂ, ਇੱਥੇ ਵਿਸਰਾਮ ਲਾਉਣਾ ਹੈ। ਸਤ ਆਦ ਭਾਵ ਰਤੰ ਪਰਮਦ ਭੁਤੰ ਪਰ ਕਿਰਤ ਪਰੰ। ਇੱਥੇ ਵਿਸਰਾਮ ਹੈ ਪਰੰਗ ਤੇ। ਪਰ ਕਿਰਤ ਬੋਲਣਾ, ਪਰ ਕਿਰਤ, ਕਿਰਤ ਨਹੀਂ ਬੋਲਣਾ। ਜੇ ਕਿਰਤ ਬੋਲਦੇ ਆ ਤੇ ਰਾਰਾ ਪੂਰਾ ਲੱਗਦਾ, ਇੱਥੇ ਪੈਰ ਵਿੱਚ ਰਾਰਾ, ਜਲਦੀ ਦੇ ਨਾਲ ਪੜਿਆ ਜਾਵੇਗਾ। ਪਰਮਦ ਭੁਤੰ ਪਰ ਕਿਰਤ ਪਰੰ, ਵਿਸਰਾਮ। ਜਦ ਚਿੰਤ ਸਰਬਗਤੰ, ਜਦ ਚਿੰਤ ਸਰਬਗਤੰ। ਸਮਝ ਲੱਗ ਗਈ ਇਸ ਦੇ?
ਹਾਂਜੀ।
ਅੱਗੇ ਆ ਜਾਓ। ਕੇਵਲ RAM ਨਾਮ ਮਨੋਰਮੰ, ਕੇਵਲ ਤੇ ਵਿਸਰਾਮ ਹੈ। RAM ਨਾਮ ਮਨੋਰਮੰ, ਮਨੋਰਮੰ, ਮਨੋਰਮੰ ਨਹੀਂ ਬੋਲਣਾ, ਮਨੋਰਮੰ ਉਚਾਰਨ ਨਹੀਂ ਕਰਨਾ, ਇਹਦਾ ਸ਼ੁੱਧ ਉਚਾਰਨ ਹੈ ਮਨੋਰ ਮੰਗ। ਹਾਂ, ਮਨੋਰ ਪੜ੍ਹ ਕੇ ਫਿਰ ਮੰਮੇ ਟਿੱਪੀ ਪੜ੍ਹਨਾ ਹੈ ਤੇ ਇਕੱਠਾ ਹੀ ਉਚਾਰਨ ਕਰਨਾ ਹੈ। ਮਨੋਰਮੰ, ਹਾਂ, ਇਹਦਾ ਵਿਸਰਾਮ ਪਤਾ ਲੱਗ ਗਿਆ ਨਾ, ਕੇਵਲ ਤੇ ਸੀ।
ਮਨੋਰਮੰ। ਹਾਂਜੀ।
ਬਦ ਅੰਮ੍ਰਿਤ ਤਤਮਯੰ, ਅੰਮ੍ਰਿਤ ਤੇ ਵਿਸਰਾਮ ਹੈ। ਬਦ ਅੰਮ੍ਰਿਤ ਤਤਮਯੰ, ਮਯੰ ਉਚਾਰਨ ਕਰਨਾ ਹੈ। ਕਈ ਥਾਂ ਤੇ ਜਈਆ ਆਉਂਦਾ ਸੀ ਇੱਥੇ ਤੇ ਐੜਾ ਲਾ ਕੇ ਮਯੰਗ ਬਣ ਜਾਂਦਾ, ਇੱਥੇ ਐੜਾ ਹੀ ਲੱਗਾ ਹੋਇਆ ਮਯੰਗ।
ਮਯੰਗ।
ਹਾਂ। ਨਾ ਦਨੋਤ ਜਾਂ ਸਿਮਰਣੇਨ, ਇੱਥੇ ਵਿਸਰਾਮ ਹੈ ਜਾਂ ਸਿਮਰਣੇਨ ਤੇ। ਹੁਣ ਜਿਹੜਾ ਜੱਜਾ ਇਹ ਵੱਖਰਾ ਹੈ, ਇੱਥੇ ਨੂੰ ਇਕੱਠਾ ਲਿਖਿਆ ਹੋਇਆ ਹੈ। ਜੱਜਾ ਸੰਬੰਧਕ ਲਾਉਣਾ ਹੈ, ਠੀਕ ਆ, ਵੱਖਰਾ ਬੋਲਣਾ ਹੈ। ਨਾ ਨਦ ਨੋਤ ਨਹੀਂ ਬੋਲਣਾ, ਇਹ ਜਿਹੜਾ ਨੰਨਾ ਹੈ ਇਹ ਵੀ ਵੱਖਰਾ ਹੈ। ਨਾ ਦਨੋਤ ਜਾਂ ਸਮਰਣੇਨ, ਜਾਂ ਇਹ ਅੱਡ ਬੋਲਣਾ ਹੈ। ਜਿਹੜਾ ਸਮਰ ਸਮਰ ਬੋਲ ਇਕੱਠੇ ਬੋਲ ਕੇ, ਜਿਹੜਾ ਨਾ ਨਾ ਇਹ ਅੱਡ ਬੋਲਣਾ ਹੈ। ਅਜਈਏ ਨੂੰ ਅਜੱਜੇ ਨੂੰ ਅੱਡ ਕੱਢ ਦੋ। ਸਮਝ ਲੱਗੀ?
ਹਾਂਜੀ।
ਅੱਗੇ ਆ ਗਿਆ ਸਮਰ, ਸੱਸਾ ਮੰਮਾ ਰਾਰਾ ਸਮਰ। ਅੱਗੇ ਆ ਗਿਆ ਨਾਣੇ ਲਾ ਤੇ ਨੰਨਾ, ਇਹ ਅੱਡ ਆ। ਇਹ ਤੁਸੀਂ ਜਿਹੜਾ ਸਮਰਣੇਨ ਇਕੱਠਾ ਪੜ੍ਹਨਾ ਹੈ। ਸਮਰਣੇਨ,
ਸਮਰਨੇਨ।
ਨਾਣੇ ਦੀ ਆਵਾਜ਼ ਦਿਓ ਇੱਥੇ। ਣੇਣ, ਹਾਂ, ਜਾਂ ਸਮਰਣੇਨ,
ਨੇਣ। ਜਾਂ ਸਮਰਨੇਣ।
ਹਾਂ, ਇੱਥੇ ਵਿਸਰਾਮ ਲਾਉਣਾ। ਹੁਣ ਤੁਹਾਨੂੰ ਇਸ ਦੀ ਸਮਝ ਲੱਗ ਗਈ ਨਾ?
ਹਾਂਜੀ।
ਜੱਜਾ ਆਡਾ, ਸਮਰਣੇਨ, ਇੱਥੇ ਵਿਸਰਾਮ ਹੈ। ਜਨਮ ਜਰਾਦ ਮਰਨ ਭਯੰ, ਭਯੰ ਉਚਾਰਨ ਕਰਨਾ। ਰਹਾਉ। ਇੱਛਸ ਜਮਾਦ ਪਰਾ ਭਯੰ, ਇੱਛਸ ਪੜਨਾ ਇੱਥੇ ਅਧਕ ਲੱਗੇਗਾ, ਅਧਕ ਲਾ ਕੇ ਉਚਾਰਨ ਕਰਨਾ ਇਹਨੂੰ।
ਇੱਛਸ ਜਮਾਦ ਪਰਾ ਭਯੰ, ਇੱਥੇ ਵਿਸਰਾਮ ਹੈ, ਇਹਨੂੰ ਪਰਾ ਭਯੰ ਪੜ੍ਹਨਾ ਹੈ। ਇਹ ਭੱਬਾ ਈੜੀ ਸਿਹਾਰੀ ਤੇ ਐੜੀ ਟਿੱਪੀ ਹੋ ਜਾਏਗਾ। ਪਰਾ ਭਯੰ।
ਪਰਾ ਭਯੰ।
ਹਾਂ, ਇੱਥੇ ਵਿਸਰਾਮ ਹੈ। ਜਸ ਸਵਸਤ ਸੁਕ੍ਰਿਤ ਕ੍ਰਿਤੰ। ਹੁਣ ਸੱਸੇ ਦੇ ਔਂਕੜ ਤੇ ਐੜਾ ਬਣ ਜਾਣਾ ਇਹਨੇ, ਜਿਹੜਾ ਵਾਵਾ ਲੱਗਾ ਹੈ ਪੈਰ ਵਿੱਚ। ਸੱਸੇ ਔਂਕੜ ਤੇ ਐੜਾ। ਸਵਸਤ।
ਸਵਸਤ।
ਹਾਂ, ਜਸ ਸਵਸਤ ਸੁਕ੍ਰਿਤ ਕ੍ਰਿਤੰ, ਪੈਰ ਵਿੱਚ ਰਾਰੇ ਲੱਗੇ ਨੇ, ਜਲਦੀ ਦੇ ਨਾਲ ਉਚਾਰਨ ਕਰਨੇ ਨੇ। ਜਸ ਸਵਸਤ ਸੁਕ੍ਰਿਤ ਕ੍ਰਿਤੰ। ਲੱਗੀ ਸਮਝ ਇਸ ਦੀ ਸਾਰੀ ਦੀ?
ਹਾਂਜੀ।
ਅੱਗੇ ਆ ਜਾਓ। ਭਵ ਭੂਤ ਭਾਵ ਸਮੱਬਿਅੰ, ਇੱਥੇ ਵਿਸਰਾਮ ਹੈ ਸਮੱਬਿਅੰ ਤੇ। ਭਾਵ ਭੂਤ ਭਾਵ, ਹੁਣ ਇੱਥੇ ਤਿੰਨ ਇਕੱਠੇ ਭੱਬੇ ਆਏ ਨੇ, ਠੀਕ ਆ? ਇਹਦਾ ਤੁਸੀਂ ਧਿਆਨ ਦੇਣਾ ਕਿ ਪੂਰੇ ਬੋਲੇ ਜਾਣ, ਵਾਵਾ ਵੀ ਬੋਲਿਆ ਜਾਵੇ ਤੇ ਭੱਬੇ ਵੀ ਪੂਰੇ ਬੋਲੇ ਜਾਣ। ਭਵ ਭੂਤ ਭਾਵ, ਹੁਣ ਇੱਥੇ ਕੰਨਾ ਨਹੀਂ ਲੱਗਾ, ਇੱਥੇ ਕੰਨਾ ਲੱਗਾ, ਇਹ ਵੀ ਧਿਆਨ ਰੱਖਣਾ। ਇੱਕ ਭਾਵੇ, ਇੱਕ ਭਾਵੇ, ਇੱਕ ਕੰਨੇ ਤੋਂ ਰਹਿਤ ਆ। ਭਵ ਭੂਤ ਭਾਵ ਸਮੱਬਿਅੰ, ਸਮੱਬਿਅੰ ਉਚਾਰਨ ਕਰਨਾ, ਸੱਸਾ ਵੱਖਰਾ ਕਰ ਦੇਣਾ ਤੇ ਮੱਬਿਅੰ, ਸਮੱਬਿਅੰ।
ਸਮੱਬਿਅੰ।
ਹਾਂ, ਜਦੋਂ ਇਹ ਤੁਹਾਨੂੰ ਦੱਸਦਾ ਨਾ ਕਿ ਇਹ ਚੀਜ਼ ਵੱਖਰੀ ਕਰਨੀ ਆ, ਇਹ ਨਹੀਂ ਸਮਝ ਲੱਗ ਕਿ ਵੱਖਰੀ ਹੋ ਜਾਣੀ। ਤੁਹਾਨੂੰ ਦੱਸਣ ਵਾਸਤੇ, ਉਚਾਰਨ ਕਰਨ ਵਾਸਤੇ ਮੈਂ ਵੱਖਰਾ ਕਰਦਾ ਤੇ ਕਿ ਤੁਹਾਨੂੰ ਸਮਝ ਲੱਗ ਜੇ, ਪੜ੍ਹਨਾ ਇਕੱਠਾ ਹੀ ਆ।
ਠੀਕ ਹੈ।
ਹੁਣ ਸਮੱਬਿਅੰ ਪੜ੍ਹਨਾ ਨੂੰ, ਸਮੱਬਿਅੰ।
ਸਮੱਬਿਅੰ।
ਹਾਂ, ਸਮੱਬਿਅੰ ਉਚਾਰਨ ਕਰਨਾ ਐੜੀ ਟਿੱਪੀ ਲਾ ਕੇ, ਸਮੱਬਿਅੰ। ਸਮਝ ਲੱਗ ਗਈ ਦੀ?
ਹਾਂਜੀ।
ਇੱਥੇ ਵਿਸਰਾਮ ਲਾਉਣਾ ਹੈ।
ਠੀਕ ਹੈ।
ਪਰਮੰ ਪ੍ਰਸੰਨ ਮਿਦੰ, ਪਰਮੰ ਪ੍ਰਸੰਨ ਮਿਦੰ। ਇਸ ਪੰਕਤੀ ਸਾਰੀ ਸਮਝ ਲੱਗ ਗਈ ਹੈ?
ਹਾਂਜੀ।
ਅੱਗੇ ਆ ਜਾਓ। ਲੋਭਾਦ ਦ੍ਰਿਸ਼ਟ ਪਰ ਗ੍ਰੇਹੰ, ਇੱਥੇ ਗ੍ਰੇਹੰ ਤੇ ਵਿਸਰਾਮ ਲਾਉਣਾ ਹੈ। ਲੋਭਾਦ ਦ੍ਰਿਸ਼ਟ ਪਰ ਗ੍ਰੇਹੰ, ਗ੍ਰੇਹੰ ਉਚਾਰਨ ਕਰਨਾ ਜਲਦੀ ਦੇ ਨਾਲ, ਗ੍ਰੇਹੰ।
ਗ੍ਰਹੰ।
ਹਾਂ, ਜਦ ਬਿਦ ਆਚਰਣੰ। ਹੁਣ ਐੜਾ ਜਿਹੜਾ ਨਾ ਇਹ ਸੰਬੰਧਕ ਲਾਉਣਾ ਹੈ। ਜਦੋਂ ਸੰਬੰਧਕ ਲਾਵਾਂਗੇ ਤੇ ਸ਼ੁੱਧ ਉਚਾਰਨ ਆਪੇ ਹੋ ਜਾਣਾ ਆ ਚਰਣੰ।
ਆਚਰਣੰ।
ਹਾਂ, ਤੇ ਕਈ ਸੰਗਤਾਂ ਪੜ੍ਹਦੀਆਂ ਆਚਰਣੰ, ਆਚਰਣ ਪਾਠ ਸ਼ੁੱਧ ਨਹੀਂ ਹੈ, ਆਚਰਣ ਨਹੀਂ ਉਚਾਰਨ ਕਰਨਾ। ਆਚਰਣ ਸੰਗਤਾਂ ਪੜ੍ਹਦੀਆਂ ਐੜਾ ਕੰਨਾ ਚੱਚਾ ਰਾਰਾ, ਆਚਰ ਪੜ੍ਹ ਕੇ ਨਨ ਟਿੱਪੀ ਲਾਉਂਦੀਆਂ।
ਪਰ ਸ਼ੁੱਧ ਉਚਾਰਨ ਹੈ, ਐੜਾ ਵੱਖਰਾ ਕਰਨਾ ਤੇ ਚਰਨੰ ਪੜ੍ਹਨਾ, ਫਿਰ ਇਕੱਠਾ ਬੋਲ ਦੇਣਾ ਆਚਰਣੰ।
ਆਚਰਣੰ।
ਹਾਂ, ਐੜਾ ਸੰਬੰਧਕ ਲਾ ਕੇ ਉਚਾਰਨ ਕਰਨਾ ਤੇ ਆਚਰਣੰ ਉਚਾਰਨ ਹੋਵੇਗਾ। ਲੱਗੀ ਸਮਝ?
ਹਾਂਜੀ।
ਇਸ ਦਾ ਵਿਸਰਾਮ ਪਤਾ ਲੱਗ ਗਿਆ ਸੀ ਨਾ?
ਹਾਂਜੀ।
ਹਾਂ, ਗ੍ਰਹਿੰ ਤੇ ਤਜ ਸਕਲ ਦੁਕ੍ਰਿਤ ਦੁਰਮਤੀ, ਇੱਥੇ ਵਿਸਰਾਮ ਲਾਉਣਾ ਹੈ ਦੁਰਮਤੀ ਦੇ। ਤਜ ਸਕਲ ਦੁਕ੍ਰਿਤ ਦੁਰਮਤੀ, ਭਜ ਭਜ ਪੋਲਾ ਪੜਨਾ, ਭਜ ਚੱਕਰ ਧਰ ਸਰਣੰ, ਭਜ ਚੱਕਰ ਧਰ ਸਰਣੰ। ਸਮਝ ਲੱਗ ਗਈ?
ਹਾਂਜੀ।
ਵਿਸਰਾਮ ਦੇ ਪਤਾ ਲੱਗ ਗਿਆ ਨਾ?
ਹਾਂਜੀ।
ਇੱਥੇ ਲਾਉਣਾ ਦੁਰਮਤੀ ਦੇ। ਅੱਗੇ ਆ ਜਾਓ। ਹਰ ਭਗਤ ਨਿਜ ਨਿਹ ਕੇਵਲਾ, ਇੱਥੇ ਵਿਸਰਾਮ ਹੈ ਨਿਹ ਕੇਵਲਾ ਤੇ। ਹਰ ਭਗਤ ਨਿਜ ਨਿਹ ਕੇਵਲਾ, ਰਿੱਧ ਕਰਮਣਾ ਬਚਸਾ। ਰਿੱਧ ਕਰਮਣਾ, ਕਰਮਣਾ ਪੜਨਾ, ਨਾਣੇ ਦੀ ਆਵਾਜ਼ ਉਚਾਰਨ ਕਰਨੀ ਹੈ। ਕਰਮਣਾ ਬਚਸਾ, ਬੱਬਾ ਚੱਚਾ ਸੱਸੇ ਕੰਨਾ ਸਾ, ਬਚਸਾ।
ਬਚਸਾ।
ਇਕੱਠਾ ਪੜਨਾ, ਮੈਂ ਤੁਹਾਨੂੰ ਦੱਸਣ ਵਾਸਤੇ ਬਚਸਾ ਅੱਡ ਅੱਡ ਕਰਦਾ ਪਿਆ, ਪੜਨਾ ਇਕੱਠਾ ਹੀ ਹੈ। ਬਚਸਾ।
ਬਚਸਾ।
ਚੱਚੇ ਦੀ ਆਵਾਜ਼ ਪੂਰਨ ਕੱਢੋ।
ਬਚਸਾ।
ਹਾਂ, ਸਮਝ ਲੱਗ ਗਈ ਨਹੀਂ?
ਹਾਂਜੀ।
ਹੁਣ ਥੱਲੇ ਜੋ ਗੇਨ ਕਿੰਗ ਜਗੇਨ ਕਿੰਗ, ਇੱਥੇ ਦੂਜੇ ਕਿੰਗ ਤੇ ਆਣ ਕੇ ਵਿਸਰਾਮ ਲੱਗਣਾ ਹੈ। ਜੋ ਗੇਨ ਕਿੰਗ, ਕਿੰਗ ਨਹੀਂ ਪੜ ਦੇਣਾ। ਕਈ ਸੰਗਤਾਂ ਨੂੰ ਕਿੰਗ ਪੜ ਜਾਂਦੀ ਹੈ। ਕਿੰਗ ਤਾਂ ਬਣੇਗਾ ਜੇ ਇੱਥੇ ਗੱਗਾ ਲੱਗੇਗਾ। ਕੱਕੇ ਸਿਹਾਰੀ ਆ, ਉੱਤੇ ਟਿੱਪੀ, ਕਿੰਗ।
ਕਿੰਗ।
ਹਾਂ, ਕਿੰਗ ਇੱਥੇ ਰੁਕ ਜਾਣਾ। ਜੇ ਇਹਨੂੰ ਲੰਮਾ ਕਰਾਂਗੇ ਤੇ ਕਿੰਗ ਬਣ ਜਾਏਗਾ, ਫਿਰ ਗੱਗਾ ਲੱਗ ਜਾਏਗਾ। ਜੋ ਗੇਨ ਕਿੰਗ ਜਗੇਨ ਕਿੰਗ, ਇੱਥੇ ਜਗੇਨ ਤੇ ਅਧਕ ਲਾ ਕੇ ਉਚਾਰਨ ਹੋਣਾ। ਇੱਥੇ ਅਧਕ ਲੱਗੇਗਾ ਜਗੇਨ।
ਜਗੇਨ।
ਹਾਂ, ਜਗੇਨ ਦਾ ਅਰਥ ਹੈ ਜੱਗ। ਜਗੇਨ ਅਧਕ ਲਾ ਕੇ ਉਚਾਰਨ ਕਰਨਾ, ਕੱਸ ਕੇ ਬੋਲਣਾ ਇਹਨੂੰ। ਕਿੰਗ, ਇੱਥੇ ਕਿੰਗ ਤੇ ਵਿਸਰਾਮ ਲਾਉਣਾ ਹੈ। ਦਾ ਨੇਨ ਕਿੰਗ ਤਪਸਾ, ਤਪੱਸਾ ਨਹੀਂ ਪੜਨਾ ਇਹਨੂੰ, ਤਪਸਾ।
ਤਪਸਾ।
ਹਾਂ, ਤਪ ਸਾ।
ਤਪ ਸਾ।
ਪੜਨਾ ਇਕੱਠਾ ਹੀ ਆ, ਤੁਹਾਨੂੰ ਦੱਸਣ ਵਾਸਤੇ ਦੱਸਦਾ ਪਿਆ। ਤਪਸਾ।
ਤਪਸਾ।
ਹਾਂ, ਤਪੱਸਾ ਨਹੀਂ ਪੜਨਾ। ਦਾ ਨੇਨ ਕਿੰਗ ਤਪਸਾ।
ਦਾ ਨੇਨ ਕਿੰਗ ਤਪਸਾ।
ਹਾਂ। ਗੋਬਿੰਦ ਗੋਬਿੰਦੇਤ ਜਪ ਨਰ, ਇੱਥੇ ਨਰ ਤੇ ਵਿਸਰਾਮ ਹੈ।
ਗੋਬਿੰਦ ਗੋਬਿੰਦੇਤ ਗੋਬਿੰਦੇਤ ਪੜ੍ਹਨਾ ਹੈ। ਇਹ ਤੱਤਾ ਜਿਹੜਾ ਇਕੱਠਾ ਹੀ ਹੈ ਨਾਲ, ਠੀਕ ਆ?
ਠੀਕ ਹੈ।
ਹਾਂ, ਗੋਬਿੰਦੇਤ ਜਪ ਨਰ, ਨਰ ਤੇ ਵਿਸਰਾਮ ਹੈ। ਸਕਲ ਸਿੱਧ ਪਦੰ, ਸਕਲ ਸਿੱਧ ਪਦੰ। ਲੱਗੀ ਸਮਝ?
ਹਾਂਜੀ।
ਜੈ ਦੇਵ ਆਇਓ ਤਸ ਸਪਟੰ, ਇੱਥੇ ਵਿਸਰਾਮ ਲਾਉਣਾ ਹੈ। ਜੈ ਦੇਵ, ਜੈ ਦੇ ਪੜ੍ਹਨਾ ਹੈ, ਜੇਜੇ ਨੂੰ ਦਲਾਵਾਂ ਨਹੀਂ। ਹਾਂ, ਜੈ ਦੇਵ ਆਇਓ, ਆਇਓ ਪੜ੍ਹਨਾ ਹੈ, ਤਸ ਸਪਟੰ, ਇੱਥੇ ਵਿਸਰਾਮ ਲਾਉਣਾ ਹੈ। ਹੁਣ ਕਈ ਸੰਗਤਾਂ ਨੂੰ ਸਪੁਟੰਗ ਪੜ੍ਹ ਜਾਂਦੀਆਂ, ਫੱਫੇ ਨੂੰ ਔਂਕੜ ਲਾ ਕੇ ਤੇ ਟੈਂਕੇ ਟਿੱਪੀ ਸਪੁਟੰਗ ਕਈ ਪੜ੍ਹਦੀਆਂ, ਪਰ ਟਕਸਾਲ ਦੇ ਵਿੱਚ ਇਸ ਨੂੰ ਸਪਟੰਗ ਪੜਾਉਂਦੇ ਨੇ। ਸੱਸਾ ਫੱਫਾ ਟੈਂਕੇ ਟਿੱਪੀ ਸਪਟੰਗ।
ਸਪਟੰਗ।
ਹਾਂ, ਤੁਸੀਂ ਸੰਤਾਂ ਦੀ ਕਥਾ ਸੁਣਿਓ, ਸੰਤ ਗਿਆਨੀ ਗੁਰਬਚਨ ਸਿੰਘ ਖਾਲਸਾ ਪਿੰਡਰਾਂ ਵਾਲੇ, ਉਹਨਾਂ ਨੇ ਇਹਨਾਂ ਦੀ ਕਥਾ ਕੀਤੀ ਹੈ ਇਸ ਪਦੇ ਦੀ, ਉਹਨਾਂ ਨੇ ਸਪਟੰਗ ਪੜ੍ਹਿਆ। ਕਈ ਵਾਰ ਸ਼ੰਕਾ ਹੋ ਜਾਂਦਾ ਮਨ 'ਚ, ਬਾਕੀ ਗੁਰਬਾਣੀ ਤੇ ਸ਼ੰਕਾ ਨਹੀਂ ਕਰਨਾ ਚਾਹੀਦਾ, ਪਰ ਜੇ ਤੁਹਾਡੇ ਮਨ 'ਚ ਡਾਊਟ ਹੈ ਕੋਈ, ਉਹਨਾਂ ਦੀ ਕਥਾ ਸੁਣਿਓ, ਤੁਹਾਨੂੰ ਸਮਝ ਲੱਗ ਜੂਗੀ। ਸਪਟੰਗ ਇੱਥੇ ਵਿਸਰਾਮ ਲਾਉਣਾ ਹੈ। ਭਾਵ ਭੂਤ ਸਰਬ ਗਤੰ, ਭਾਵ ਭੂਤ ਸਰਬ ਗਤੰ। ਲੱਗੀ ਸਮਝ ਸਾਰੀ?
ਹਾਂਜੀ।
ਸਾਰੇ ਵਿਸਰਾਮਾਂ ਦੀ ਸਮਝ ਲੱਗ ਗਈ ਹੈ?
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।